ਪੂਰੀ ਦੁਨੀਆ ਨਵੇਂ ਸਾਲ ਦਾ ਜਸ਼ਨ ਮਨਾ ਰਹੀ ਹੈ, ਉੱਥੇ ਹੀ ਇੱਕ ਨੌਜਵਾਨ ਆਪਣੇ ਹੀ ਪਰਿਵਾਰ ਦੀ ਜਾਨ ਦਾ ਦੁਸ਼ਮਣ ਬਣ ਗਿਆ। ਆਪਣੇ ਪਰਿਵਾਰ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਸਨਸਨੀ ਫੈਲ ਗਈ ਜਦੋਂ ਇੱਕ ਹੋਟਲ ਦੇ ਵਿੱਚ ਪੰਜ ਲਾਸ਼ਾਂ ਨੂੰ ਦੇਖਿਆ ਗਿਆ। ਪੁਲਿਸ ਮੌਕੇ ਤੇ ਪਹੁੰਚੀ ਤਾਂ ਵੱਡੀ ਖਬਰ ਤੁਹਾਨੂੰ ਦੱਸ ਰਹੇ ਹਾਂ, ਨਵੇਂ ਸਾਲ ਦੇ ਪਹਿਲੇ ਹੀ ਦਿਨ ਦਿਲ ਕੰਬਾਊ ਘਟਨਾ ਵਾਪਰੀ ਹੈ, ਜਿੱਥੇ ਇੱਕ ਪੁੱਤ ਦੇ ਵੱਲੋਂ ਆਪਣੀ ਮਾਂ ਦਾ ਕਤਲ ਕੀਤਾ ਗਿਆ, ਇੱਕ ਭਰਾ ਦੇ ਵੱਲੋਂ ਆਪਣੀ ਚਾਰ ਭੈਣਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤਾਂ ਤਸਵੀਰਾਂ ਵੀ ਸਾਹਮਣੇ ਆਈਆਂ ਨੇ। ਲਖਨਊ ਦੇ ਵਿੱਚ ਇਹ ਪੂਰੀ ਵਾਰਦਾਤ ਵਾਪਰੀ ਹੈ, ਜਿੱਥੇ ਇੱਕ ਨੌਜਵਾਨ ਜਿਸ ਦੀ ਉਮਰ ਚੌਵੀ ਸਾਲ ਦੱਸੀ ਜਾ ਰਹੀ ਹੈ, ਦੱਸਿਆ ਜਾ ਰਿਹਾ ਕਿ ਉਸ ਦੇ ਵੱਲੋਂ ਹੀ ਇੱਕ ਹੋਟਲ ਦੇ ਵਿੱਚ ਇਹ ਪੂਰਾ ਖੂਨੀ ਖੇਡ ਖੇਡਿਆ ਜਾਂਦਾ ਹੈ, ਜਿੱਥੇ ਆਪਣੀ ਮਾਂ ਤੇ ਚਾਰ ਭੈਣਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਹੈ। ਇਸ ਪੂਰੀ ਖਬਰ ਤੋਂ ਬਾਅਦ ਸਨਸਨੀ ਫੈਲ ਗਈ, ਕਿਉਂਕਿ ਕਿਸ ਤਰੀਕੇ ਦੇ ਨਾਲ ਇਹ ਪਰਿਵਾਰ ਘੁੰਮਣ ਦੇ ਲਈ, ਦੱਸਿਆ ਜਾ ਰਿਹਾ ਕਿ ਆਗਰਾ ਦਾ ਰਹਿਣ ਵਾਲਾ ਇਹ ਪਰਿਵਾਰ ਸੀ ਜੋ ਲਖਨਊ ਘੁੰਮਣ ਆਇਆ ਸੀ। ਇੱਕ ਹੋਟਲ ਦੇ ਵਿੱਚ ਇਹਨਾਂ ਨੇ ਕਮਰਾ ਵੀ ਬੁੱਕ ਕਰਾਇਆ, ਪਰ ਜਿੱਥੇ ਇਕੱਤੀ ਦਸੰਬਰ ਦੀ ਰਾਤ ਨੂੰ ਹਰ ਕੋਈ ਜਸ਼ਨ ਮਨਾ ਰਿਹਾ ਸੀ, ਨਵੇਂ ਸਾਲ ਦਾ ਇੰਤਜ਼ਾਰ ਕਰ ਰਿਹਾ ਸੀ, ਅਰਦਾਸਾਂ ਕਰ ਰਿਹਾ ਸੀ ਕਿ ਨਵਾਂ ਸਾਲ ਸੁਖਾਵਾਂ ਚੜ੍ਹੇ, ਉੱਥੇ ਹੀ ਇਸ ਨੌਜਵਾਨ ਦੇ ਵੱਲੋਂ ਖੂਨੀ ਖੇਡ ਖੇਡਿਆ ਜਾਂਦਾ ਹੈ। ਆਪਣੀ ਮਾਂ ਤੇ ਚਾਰ ਭੈਣਾਂ ਨੂੰ ਕਤਲ ਕਰਕੇ ਮੌਤ ਦੇ ਘਾਟ ਉਤਾਰ ਦਿੱਤਾ ਜਾਂਦਾ ਹੈ। ਤਾਂ ਇਸ ਪੂਰੀ ਖਬਰ ਤੋਂ ਬਾਅਦ ਸਨਸਨੀ ਫੈਲ ਜਾਂਦੀ ਹੈ। ਹਰ ਕੋਈ ਜਦੋਂ ਉੱਥੇ ਪਹੁੰਚਦਾ ਹੈ ਉਹ ਦੰਗ ਰਹਿ ਜਾਂਦਾ ਹੈ, ਕਿਉਂਕਿ ਮ੍ਰਿਤਕ ਦੇਹਾਂ ਜਦੋਂ ਉਹਨਾਂ ਨੇ ਪਰਿਵਾਰ ਦੀਆਂ ਦੇਖੀਆਂ ਤਾਂ ਦੇਖਿਆ ਕਿਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਇਸ ਨੌਜਵਾਨ ਦੇ ਵੱਲੋਂ ਕਤਲ ਕੀਤਾ ਗਿਆ ਹੈ। ਇੰਨਾ ਹੀ ਨਹੀਂ, ਪੁਲਿਸ ਦੇ ਵੱਲੋਂ ਦੱਸਿਆ ਗਿਆ ਕਿ ਖੁਦ ਨੌਜਵਾਨ ਦੇ ਵੱਲੋਂ ਇਸ ਪੂਰੀ ਵਾਰਦਾਤ ਨੂੰ ਕਬੂਲਨਾਮਾ ਵੀ ਕੀਤਾ ਗਿਆ ਕਿ ਉਸ ਦੇ ਵੱਲੋਂ ਹੀ ਇਹ ਪੂਰਾ ਕਤਲ ਕੀਤਾ ਗਿਆ। ਤਾਂ ਕਿਸ ਤਰੀਕੇ ਦੇ ਨਾਲ ਇਹ ਵਾਰਦਾਤ ਵਾਪਰੀ ਹੈ ਉਹ ਵੀ ਤੁਹਾਨੂੰ ਦੱਸਦੇ ਆ। ਪਰ ਵੱਡੀ ਖਬਰ ਹੈ ਕਿ ਉੱਤਰ ਪ੍ਰਦੇਸ਼ ਦੀ ਰਾਜਧਾਨੀ ਹੈ ਲਖਨਊ, ਜਿੱਥੇ ਇਹ ਦਿਲ ਦਹਿਲਾਉਣ ਵਾਲੀ ਘਟਨਾ ਵਾਪਰੀ ਹੈ। ਨਵੇਂ ਸਾਲ ਦੇ ਪਹਿਲੇ ਹੀ ਦਿਨ ਇੱਕ ਹੀ ਪਰਿਵਾਰ ਦੇ ਪੰਜ ਜੀਆਂ ਦਾ ਕਤਲ ਕੀਤਾ ਗਿਆ ਔਰ ਕਤਲ ਵੀ ਘਰ ਦੇ ਹੀ ਨੌਜਵਾਨ ਦੇ ਵੱਲੋਂ ਕੀਤਾ ਗਿਆ ਹੈ। ਪਰਿਵਾਰ ਦੇ ਇਹਨਾਂ ਪੰਜ ਜੀਆਂ ਦਾ ਇਕੱਠਿਆ ਕਤਲ ਕੀਤਾ ਗਿਆ ਹੈ। ਹੈਰਾਨੀ ਦੀ ਗੱਲ ਹੈ ਕਿ ਇਸ ਘਟਨਾ ਨੂੰ ਅੰਜਾਮ ਪਰਿਵਾਰ ਦੇ ਇੱਕ ਮੈਂਬਰ ਦੇ ਵੱਲੋਂ ਦਿੱਤਾ ਗਿਆ, ਜੋ ਰਿਸ਼ਤਿਆਂ ਦੇ ਵਿੱਚ ਕੁੜੀਆਂ ਦਾ ਭਰਾ, ਔਰਤ ਦਾ ਪੁੱਤ ਲੱਗਦਾ ਸੀ। ਲਖਨਊ ਦੇ ਹੋਟਲ ਸ਼ਰਨਜੀਤ ਦੇ ਵਿੱਚ ਪਰਿਵਾਰ ਦੇ ਪੰਜ ਮੈਂਬਰਾਂ ਦੀ ਇਹ ਲਾਸ਼ ਮਿਲੀ ਆ। ਜਿਹੜਾ ਮਾਮਲਾ ਹੈ ਉਹ ਥਾਣਾ ਨਾਕਾ ਇਲਾਕੇ ਤੋਂ ਸਾਹਮਣੇ ਆਇਆ, ਜਿੱਥੇ ਹੋਟਲ ਦੇ ਵਿੱਚ ਅਰਸ਼ਦ ਨਾਂ ਦੇ ਨੌਜਵਾਨ ਦੇ ਵੱਲੋਂ ਆਪਣੀ ਮਾਂ ਤੇ ਚਾਰ ਭੈਣਾਂ ਦਾ ਕਤਲ ਕੀਤਾ ਗਿਆ। ਵਜ੍ਹਾ ਹਾਲਾਂਕਿ ਹਾਲਾ ਜਿਹੜੀ ਵਜ੍ਹਾ ਹੈ ਉਹ ਪੂਰੀ ਤਰੀਕੇ ਦੇ ਨਾਲ ਸਾਹਮਣੇ ਨਹੀਂ, ਪਰ ਸ਼ੁਰੂਆਤੀ ਜਾਂਚ ਦੇ ਵਿੱਚ ਇਹ ਕਿਹਾ ਜਾ ਰਿਹਾ ਹੈ, ਜੋ ਨੌਜਵਾਨ ਦਾ ਕਹਿਣਾ ਸੀ ਕਿ ਉਸਨੇ ਪਰਿਵਾਰਕ ਝਗੜੇ ਕਰਕੇ ਇਹ ਕਤਲ ਕੀਤੇ ਨੇ। ਹਾਲਾਂਕਿ ਪੁਲਿਸ ਇਸ ਪੂਰੇ ਮਾਮਲੇ ਦੇ ਵਿੱਚ ਜਾਂਚ ਕਰੇਗੀ। ਮੁਲਜ਼ਮ ਅਰਸ਼ਦ ਨੂੰ ਪੁਲਿਸ ਨੇ ਗ੍ਰਿਫਤਾਰ ਵੀ ਕਰ ਲਿਆ। ਮੁੱਢਲੀ ਪੁੱਛਗਿੱਛ ਦੇ ਵਿੱਚ ਉਸਨੇ ਇਸ ਕਬੂਲਨਾਮਾ ਕੀਤਾ ਹੈ ਕਿ ਪਰਿਵਾਰਕ ਝਗੜੇ ਕਰਕੇ ਉਸਨੇ ਇਹ ਸਾਰੇ ਕਤਲ ਕੀਤੇ ਨੇ। ਹਾਲਾਂਕਿ ਸੱਚ ਕੀ ਹੈ, ਪੁਲਿਸ ਅਜੇ ਇਸ ਦੀ ਜਾਂਚ ਕਰ ਰਹੀ ਹੈ। ਤਾਂ ਮ੍ਰਿਤਕਾਂ ਦੇ ਵਿੱਚ ਨੌਂ ਸਾਲ ਦੀ ਭੈਣ ਸੀ ਜਿਸ ਨੂੰ ਇਸ ਨੌਜਵਾਨ ਨੇ ਮੌਤ ਦੇ ਘਾਟ ਉਤਾਰਿਆ। ਉੱਨੀ ਸਾਲ ਦੀ ਇੱਕ ਭੈਣ ਸੀ, ਸੋਲਾਂ ਸਾਲ ਦੀ ਇੱਕ ਭੈਣ ਸੀ, ਇੱਕ ਅਠਾਰਾਂ ਸਾਲ ਦੀ। ਤਾਂ ਮਹਿਜ਼ ਛੋਟੀਆਂ ਉਮਰਾਂ ਸਨ ਜਿਨ੍ਹਾਂ ਭੈਣਾਂ ਨੂੰ ਇਸ ਭਰਾ ਨੇ ਮੌਤ ਦੇ ਘਾਟ ਉਤਾਰਿਆ। ਮਾਂ ਮਾਂ ਵੀ ਸੀ ਜਿਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਤਾਂ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਮੁਲਜ਼ਮ ਦਾ ਨਾਂ ਅਰਸ਼ਦ ਦੱਸਿਆ ਜਾ ਰਿਹਾ, ਜਿਸ ਦੀ ਉਮਰ ਚੌਵੀ ਸਾਲ ਦੱਸੀ ਜਾ ਰਹੀ ਹੈ। ਪੁਲਿਸ ਨੇ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਨੌਜਵਾਨ ਦੇ ਵੱਲੋਂ ਖੁਦ ਕਬੂਲਨਾਮਾ ਕੀਤਾ ਹੈ ਕਿ ਹਾਂ, ਉਸਨੇ ਇਸ ਪੂਰੇ ਕਤਲ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਕਿਉਂਕਿ ਘਰ ਦੇ ਵਿੱਚ ਘਰੇਲੂ ਕਲੇਸ਼ ਚੱਲ ਰਿਹਾ ਸੀ, ਜਿਸ ਦੇ ਕਾਰਨ ਉਸਨੇ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਫਿਲਹਾਲ ਪੁਲਿਸ ਪੂਰੇ ਮਾਮਲੇ ਦੀ ਜਾਂਚ ਕਰ ਰਹੀ ਹੈ। ਅਰਸ਼ਦ ਜਿਹੜਾ ਪਰਿਵਾਰ ਹੈ ਆਗਰਾ ਦਾ ਰਹਿਣ ਵਾਲਾ ਸੀ, ਇਸਲਾਮ ਨਗਰ ਤੇੜੀ ਬੱਗਿਆ ਕੁਬੇਰਪੁਰ ਦਾ ਇਹ ਪੂਰਾ ਪਰਿਵਾਰ ਰਹਿਣ ਵਾਲਾ ਸੀ। ਪਰ ਜਦੋਂ ਨਵੇਂ ਸਾਲ ਦੇ ਪਹਿਲੇ ਦਿਨ ਇਹ ਮੰਦਭਾਗੀ ਖਬਰ ਆਉਂਦੀ ਹੈ, ਜਦੋਂ ਪਤਾ ਲੱਗਦਾ ਹੈ ਕਿ ਇੱਕ ਪਰਿਵਾਰ ਦੇ ਪੰਜ ਜੀਆਂ ਦਾ ਕਤਲ ਹੋ ਗਿਆ, ਤਾਂ ਹਰ ਕੋਈ ਹੈਰਾਨ ਹੋ ਜਾਂਦਾ ਹੈ। ਜਿੱਥੇ ਨਵੇਂ ਸਾਲ ਤੇ ਹਰ ਕੋਈ ਉਮੀਦ ਕਰ ਰਿਹਾ, ਅਰਦਾਸਾਂ ਕਰ ਰਿਹਾ ਕਿ ਨਵਾਂ ਸਾਲ ਵਧੀਆ ਚੜ੍ਹੇ, ਉੱਥੇ ਅਜਿਹੀ ਖਬਰ ਨੇ ਹਰ ਕਿਸੇ ਨੂੰ ਝੰਜੋੜ ਕੇ ਰੱਖ ਦਿੱਤਾ, ਕਿਉਂਕਿ ਇੱਕ ਨੌਜਵਾਨ ਆਪਣੇ ਹੀ ਪਰਿਵਾਰ ਦੇ ਜਾਨ ਦਾ ਦੁਸ਼ਮਣ ਬਣ ਗਿਆ। ਆਪਣੀਆਂ ਚਾਰ ਭੈਣਾਂ ਤੇ ਇਸ ਨੂੰ ਤਰਸ ਨਹੀਂ ਆਇਆ, ਆਪਣੀ ਮਾਂ ਤੇ ਤਰਸ ਨਹੀਂ ਆਇਆ, ਕਿਸ ਤਰੀਕੇ ਦੇ ਨਾਲ ਉਹਨਾਂ ਦਾ ਕਤਲ ਕੀਤਾ ਗਿਆ, ਕਿਵੇਂ ਇਸ ਪੂਰੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਆਓ ਸੁਣਦੇ ਹਾਂ।
वो मुकदमाती माल है।
क्या क्या है इसमें?
वही वहाँ के सारे आइटम्स हैं जो वहाँ ब्लड उलड पड़े थे, उसी सैंपल्स हैं।
क्या वजह मिली हत्या की?
वजह नहीं जानकारी जानकारी
इसमें केवल ब्लड है, सैंपल, और
ब्लड सैंपल्स हैं और और वहाँ से क्या उसके जो छोटे छोटे सामान हैं, जैसे आधार कार्ड, आईडी, ये सब है सब चीज।
ये लोग कब आए थे यहाँ रुकने?
तेईस तारीख को।
किस तारीख? और क्या मिला अंदर?
अंदर और कोई ऐसे ज्यादा संदिग्ध नहीं जानकारी
जो डेड बॉडी पे क्या हाथ के कट उट के निशान मिले हैं?
हमने नहीं देखा।
आपने देखा?
थाना नाका क्षेत्र से एक सूचना प्राप्त हुई, जिसमें बताया गया कि होटल शरणजीत के कमरे में पांच लोगों की डेड बॉडी पाई गई है। तत्काल स्थानीय पुलिस द्वारा मौके पर पहुंचा गया। एक व्यक्ति जिसका नाम अरशद है, लगभग चौबीस वर्षीय, आगरा का रहने वाला, इसको हिरासत में लिया गया है। प्रारंभिक पूछताछ में उनके द्वारा बताया गया है कि पारिवारिक कलह के चलते उनके द्वारा अपनी चार बहनों और माता की।